ਆਉਣ ਵਾਲੀ 6 ਤਰੀਕ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਿਹੜੀ ਆ ਉਹ ਆਖ ਦਿੱਤੀ ਗਈ ਆ। ਦੱਸ ਦਈਏ ਕਿ ਇਹ ਜੋ ਵੱਡਾ ਫਰਮਾਨ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਜਾਂ ਗੱਲ ਕਰ ਲਈਏ ਸਿੰਘ ਸਾਹਿਬਾਨਾਂ ਦੇ ਦਫ਼ਤਰ ਵੱਲੋਂ ਜੋ ਆ ਖਾਸ ਤੌਰ ਦੇ ਉੱਤੇ ਜਿਹੜਾ ਫਰਮਾਨ ਆਇਆ, ਜਿਸ ਦੇ ਵਿੱਚ ਕੀ ਦੱਸ ਦਈਏ ਕਿ 6 ਤਰੀਕ ਨੂੰ ਜਿਹੜੀ ਇਕੱਤਰਤਾ ਕੀਤੀ ਜਾਏਗੀ, ਜਿਸ ਦੇ ਵਿੱਚ ਕਿ ਜੋ ਕਈ ਵੱਡੇ ਫੈਸਲੇ ਉਹ ਹੋਣਗੇ। ਦੱਸ ਦਈਏ ਕਿ ਇਸ ਦੇ ਵਿੱਚ ਜੋ ਸ਼੍ਰੀਨਗਰ ਦੇ ਵਿੱਚ ਹੋਏ ਜੋ 350 ਸਾਲਾ ਕਹਿ ਲਈਏ ਕਿ ਜੋ ਸਮਾਗਮ ਜੋ ਕਿ ਸਿੱਖ ਸੰਗਤਾਂ ਵੱਲੋਂ ਜਿਹੜਾ ਕਾਫੀ ਇਤਰਾਜ਼ਯੋਗ ਸਮਾਗਮ ਸੀਗੇ, ਜਿਸ ਦੇ ਵਿੱਚ ਕਿ ਪੰਜਾਬ ਦੇ ਮੰਤਰੀ Harjot Bains ਹੋਣਾ ਨੂੰ ਤੇ ਉਸ ਦੇ ਨਾਲ ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਪੇਸ਼ ਹੋਣ ਲਈ ਆਖਿਆ ਗਿਆ ਸੀਗਾ। ਤਾਂ ਉਸ ਨੂੰ ਲੈ ਕੇ ਜੋ ਇੱਕ ਇਕੱਤਰਤਾ ਕੀਤੀ ਜਾਏਗੀ, ਉਸ ਦੇ ਵਿੱਚ ਵੱਡੇ ਫੈਸਲੇ ਕੀਤੇ ਜਾਣਗੇ। ਤਾਂ ਉਸ ਦੇ ਨਾਲ ਦੱਸ ਦਈਏ ਕਿ ਜਿਹੜੇ ਪੰਜਾਬ ਦੇ ਸਰਕਾਰ ਦੇ ਜਿਹੜੇ ਮੰਤਰੀ ਹੈਗੇ ਨੇ Harjot Bains, ਉਹ ਵੀ ਉਸ ਦੇ ਵਿੱਚ ਪੇਸ਼ ਹੋਣਗੇ, ਆ ਕੇ ਆਪਣਾ ਪੱਖ ਰੱਖਣਗੇ। ਤਾਂ ਉਹਨਾਂ ਦੇ ਨਾਲ ਜਿਹੜੇ ਡਾਇਰੈਕਟਰ ਨੇ ਭਾਸ਼ਾ ਵਿਭਾਗ ਦੇ, ਉਹ ਵੀ ਖਾਸ ਤੌਰ ਤੇ ਉੱਥੇ ਪਹੁੰਚ ਕੇ ਜਿਹੜਾ ਆਪਣਾ ਪੱਖ ਜਿਹੜਾ ਉਸ ਦੇ ਵਿੱਚ ਰੱਖਣਗੇ। ਲੇਕਿਨ ਇਹ ਸਾਰੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਜਦੋਂ 1 ਤਰੀਕ ਨੂੰ ਹੋਣੀ ਸੀਗੀ ਇਕੱਤਰਤਾ, ਜਿਸ ਤੋਂ ਬਾਅਦ ਕਿ ਜੋ ਸਿੰਘ ਸਾਹਿਬਾਨ ਹੈਗੇ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਜਿਹੜੇ ਪਰਿਵਾਰਕ ਕੁਝ ਰੁਝੇਵਿਆਂ ਕਰਕੇ ਜਿਹੜਾ ਮੀਟਿੰਗ ਜਿਹੜੀ ਆ ਮੁਲਤਵੀ ਕਰ ਦਿੱਤੀ ਗਈ ਸੀਗੀ। ਤਾਂ ਹੁਣ 6 ਤਰੀਕ ਨੂੰ ਜਿਹੜੀ ਆ ਮੀਟਿੰਗ ਹੋਣੀ ਆ, ਤਾਂ 6 ਤਰੀਕ ਦੀ ਇਸ ਮੀਟਿੰਗ ਦੇ ਵਿੱਚ ਜਿਹੜੇ ਹੋਰ ਵੀ ਜਿਹੜੇ ਵੱਖ-ਵੱਖ ਸਿੱਖ ਧਰਮ ਨੂੰ ਲੈ ਕੇ ਜਿਹੜੇ ਵੱਖ-ਵੱਖ ਮਸਲੇ ਹੈਗੇ ਨੇ, ਇਸ ਦੇ ਵਿੱਚੋਂ ਵੀ ਵਿਚਾਰੇ ਜਾਣੇ ਹੈਗੇ ਆ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਬੇਅਦਬੀਆਂ ਦੀ ਗੱਲ ਕਰ ਲਈਏ, ਕਿਉਂਕਿ ਲੰਬੇ ਸਮੇਂ ਤੋਂ ਬੇਅਦਬੀ ਦਾ ਮੁੱਦਾ ਜਿਹੜਾ ਲਗਾਤਾਰ ਛਿੜਦਾ ਆ ਰਿਹਾ, ਤਾਂ ਉਸ ਦੇ ਨਾਲ ਦੱਸ ਦਈਏ ਕਿ ਜਿਹੜੇ 328 ਸਰੂਪ ਨੇ, ਤਾਂ 328 ਸਰੂਪਾਂ ਨੂੰ ਲੈ ਕੇ ਵੀ ਲਗਾਤਾਰ ਪੰਥਕ ਹੋਕੇ ਦੇ ਉੱਤੇ ਜੋ ਹੈ ਜਿਹੜੇ ਕਈ ਸਿੰਘ ਬੈਠੇ ਨੇ ਇਨਸਾਫ ਵਾਸਤੇ, ਇਨਸਾਫ ਦੀ ਮੰਗ ਜਿਹੜੀ ਆ ਹਾਲੇ ਤੱਕ ਜਾਰੀ ਹੈ। ਲੇਕਿਨ ਇਹਨਾਂ ਸਾਰੇ ਮਸਲਿਆਂ ਦੇ ਨਾਲ ਦੱਸ ਦਈਏ ਕਿ ਜਦੋਂ ਬੇਅਦਬੀ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਕਾਨੂੰਨ ਵੀ ਜਿਹੜਾ ਉਹ ਪਾਸ ਕਰਨ ਦੀ ਗੱਲ ਆਖੀ ਗਈ ਹੈ, ਲੇਕਿਨ ਇਹ ਸਾਰੇ ਮਾਮਲਿਆਂ ਦੇ ਵਿੱਚ ਜਿਹੜਾ ਹੁਣ ਜੋ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈਗੀ ਆ, ਇਸ ਦੇ ਵਿੱਚ ਵਿਚਾਰਿਆ ਜਿਹੜੇ ਮਾਮਲੇ ਨੇ ਇਹ ਸਾਰੇ ਵਿਚਾਰੇ ਵੀ ਜਾਣੇ ਨੇ, ਜਿਸ ਦੇ ਵਿੱਚ ਕਿ ਕਈ ਵੱਡੇ ਫੈਸਲੇ ਜਿਹੜੇ ਆ ਸਾਹਮਣੇ ਨਿਕਲ ਕੇ ਆਉਣੇ ਨੇ। ਆਉਣ ਵਾਲੀ 6 ਤਰੀਕ ਨੂੰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਿਹੜੀ ਆ ਉਹ ਆਖ ਦਿੱਤੀ ਗਈ ਆ। ਦੱਸ ਦਈਏ ਕਿ ਇਹ ਜੋ ਵੱਡਾ ਫਰਮਾਨ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਜਾਂ ਗੱਲ ਕਰ ਲਈਏ ਸਿੰਘ ਸਾਹਿਬਾਨਾਂ ਦੇ ਦਫ਼ਤਰ ਵੱਲੋਂ ਜੋ ਆ ਖਾਸ ਤੌਰ ਦੇ ਉੱਤੇ ਜਿਹੜਾ ਫਰਮਾਨ ਆਇਆ, ਜਿਸ ਦੇ ਵਿੱਚ ਕੀ ਦੱਸ ਦਈਏ ਕਿ 6 ਤਰੀਕ ਨੂੰ ਜਿਹੜੀ ਇਕੱਤਰਤਾ ਕੀਤੀ ਜਾਏਗੀ, ਜਿਸ ਦੇ ਵਿੱਚ ਕਿ ਜੋ ਕਈ ਵੱਡੇ ਫੈਸਲੇ ਉਹ ਹੋਣਗੇ। ਦੱਸ ਦਈਏ ਕਿ ਇਸ ਦੇ ਵਿੱਚ ਜੋ ਸ਼੍ਰੀਨਗਰ ਦੇ ਵਿੱਚ ਹੋਏ ਜੋ 350 ਸਾਲਾ ਕਹਿ ਲਈਏ ਕਿ ਜੋ ਸਮਾਗਮ ਜੋ ਕਿ ਸਿੱਖ ਸੰਗਤਾਂ ਵੱਲੋਂ ਜਿਹੜਾ ਕਾਫੀ ਇਤਰਾਜ਼ਯੋਗ ਸਮਾਗਮ ਸੀਗੇ, ਜਿਸ ਦੇ ਵਿੱਚ ਕਿ ਪੰਜਾਬ ਦੇ ਮੰਤਰੀ Harjot Bains ਹੋਣਾ ਨੂੰ ਤੇ ਉਸ ਦੇ ਨਾਲ ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਪੇਸ਼ ਹੋਣ ਲਈ ਆਖਿਆ ਗਿਆ ਸੀਗਾ। ਤਾਂ ਉਸ ਨੂੰ ਲੈ ਕੇ ਜੋ ਇੱਕ ਇਕੱਤਰਤਾ ਕੀਤੀ ਜਾਏਗੀ, ਉਸ ਦੇ ਵਿੱਚ ਵੱਡੇ ਫੈਸਲੇ ਕੀਤੇ ਜਾਣਗੇ। ਤਾਂ ਉਸ ਦੇ ਨਾਲ ਦੱਸ ਦਈਏ ਕਿ ਜਿਹੜੇ ਪੰਜਾਬ ਦੇ ਸਰਕਾਰ ਦੇ ਜਿਹੜੇ ਮੰਤਰੀ ਹੈਗੇ ਨੇ Harjot Bains, ਉਹ ਵੀ ਉਸ ਦੇ ਵਿੱਚ ਪੇਸ਼ ਹੋਣਗੇ, ਆ ਕੇ ਆਪਣਾ ਪੱਖ ਰੱਖਣਗੇ। ਤਾਂ ਉਹਨਾਂ ਦੇ ਨਾਲ ਜਿਹੜੇ ਡਾਇਰੈਕਟਰ ਨੇ ਭਾਸ਼ਾ ਵਿਭਾਗ ਦੇ, ਉਹ ਵੀ ਖਾਸ ਤੌਰ ਤੇ ਉੱਥੇ ਪਹੁੰਚ ਕੇ ਜਿਹੜਾ ਆਪਣਾ ਪੱਖ ਜਿਹੜਾ ਉਸ ਦੇ ਵਿੱਚ ਰੱਖਣਗੇ। ਲੇਕਿਨ ਇਹ ਸਾਰੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਜਦੋਂ 1 ਤਰੀਕ ਨੂੰ ਹੋਣੀ ਸੀਗੀ ਇਕੱਤਰਤਾ, ਜਿਸ ਤੋਂ ਬਾਅਦ ਕਿ ਜੋ ਸਿੰਘ ਸਾਹਿਬਾਨ ਹੈਗੇ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਜਿਹੜੇ ਪਰਿਵਾਰਕ ਕੁਝ ਰੁਝੇਵਿਆਂ ਕਰਕੇ ਜਿਹੜਾ ਮੀਟਿੰਗ ਜਿਹੜੀ ਆ ਮੁਲਤਵੀ ਕਰ ਦਿੱਤੀ ਗਈ ਸੀਗੀ। ਤਾਂ ਹੁਣ 6 ਤਰੀਕ ਨੂੰ ਜਿਹੜੀ ਆ ਮੀਟਿੰਗ ਹੋਣੀ ਆ, ਤਾਂ 6 ਤਰੀਕ ਦੀ ਇਸ ਮੀਟਿੰਗ ਦੇ ਵਿੱਚ ਜਿਹੜੇ ਹੋਰ ਵੀ ਜਿਹੜੇ ਵੱਖ-ਵੱਖ ਸਿੱਖ ਧਰਮ ਨੂੰ ਲੈ ਕੇ ਜਿਹੜੇ ਵੱਖ-ਵੱਖ ਮਸਲੇ ਹੈਗੇ ਨੇ, ਇਸ ਦੇ ਵਿੱਚੋਂ ਵੀ ਵਿਚਾਰੇ ਜਾਣੇ ਹੈਗੇ ਆ। ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਬੇਅਦਬੀਆਂ ਦੀ ਗੱਲ ਕਰ ਲਈਏ, ਕਿਉਂਕਿ ਲੰਬੇ ਸਮੇਂ ਤੋਂ ਬੇਅਦਬੀ ਦਾ ਮੁੱਦਾ ਜਿਹੜਾ ਲਗਾਤਾਰ ਛਿੜਦਾ ਆ ਰਿਹਾ, ਤਾਂ ਉਸ ਦੇ ਨਾਲ ਦੱਸ ਦਈਏ ਕਿ ਜਿਹੜੇ 328 ਸਰੂਪ ਨੇ, ਤਾਂ 328 ਸਰੂਪਾਂ ਨੂੰ ਲੈ ਕੇ ਵੀ ਲਗਾਤਾਰ ਪੰਥਕ ਹੋਕੇ ਦੇ ਉੱਤੇ ਜੋ ਹੈ ਜਿਹੜੇ ਕਈ ਸਿੰਘ ਬੈਠੇ ਨੇ ਇਨਸਾਫ ਵਾਸਤੇ, ਇਨਸਾਫ ਦੀ ਮੰਗ ਜਿਹੜੀ ਆ ਹਾਲੇ ਤੱਕ ਜਾਰੀ ਹੈ। ਲੇਕਿਨ ਇਹਨਾਂ ਸਾਰੇ ਮਸਲਿਆਂ ਦੇ ਨਾਲ ਦੱਸ ਦਈਏ ਕਿ ਜਦੋਂ ਬੇਅਦਬੀ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਕਾਨੂੰਨ ਵੀ ਜਿਹੜਾ ਉਹ ਪਾਸ ਕਰਨ ਦੀ ਗੱਲ ਆਖੀ ਗਈ ਹੈ, ਲੇਕਿਨ ਇਹ ਸਾਰੇ ਮਾਮਲਿਆਂ ਦੇ ਵਿੱਚ ਜਿਹੜਾ ਹੁਣ ਜੋ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈਗੀ ਆ, ਇਸ ਦੇ ਵਿੱਚ ਵਿਚਾਰਿਆ ਜਿਹੜੇ ਮਾਮਲੇ ਨੇ ਇਹ ਸਾਰੇ ਵਿਚਾਰੇ ਵੀ ਜਾਣੇ ਨੇ, ਜਿਸ ਦੇ ਵਿੱਚ ਕਿ ਕਈ ਵੱਡੇ ਫੈਸਲੇ ਜਿਹੜੇ ਆ ਸਾਹਮਣੇ ਨਿਕਲ ਕੇ ਆਉਣੇ ਨੇ। ਤਾਂ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਇਸ ਮੀਟਿੰਗ ਨੂੰ ਲੈ ਕੇ, ਇਸ ਇਕੱਤਰਤਾ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਖੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।